ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਜ਼ਰੂਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਹਾਂਜੀ, ਇਹ ਜਾਣਕਾਰੀ ਹੈ ਜੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਨ੍ਹਾਂ ਸਕੂਲਾਂ ਦੇ ਵਿੱਚ ਡਾਇਰੈਕਟ ਪ੍ਰਿੰਸੀਪਲਾਂ ਦੀ ਭਰਤੀ ਕੀਤੀ ਜਾਣੀ ਹੈ, ਸੋ ਉਹ school Sahibzada Ajit Singh public school Bajidpur Firozpur ਦੇ ਵਿੱਚ ਹੈ ਇੱਕ ਤਾਂ, ਔਰ ਦੂਸਰਾ ਭਾਈ ਮਹਾ ਸਿੰਘ ਖਾਲਸਾ ਪਬਲਿਕ ਸਕੂਲ ਜਲਾਲਾਬਾਦ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਸ਼੍ਰੀ ਮਾਤਾ ਗੰਗਾ ਗਰਲ ਸੀਨੀਅਰ ਸੈਕੰਡਰੀ ਸਕੂਲ ਬਾਬਾ ਬਕਾਲਾ, ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਹੈ। ਸ਼੍ਰੀ ਗੁਰੂ ਰਾਮਦਾਸ public high school golden temple colony Sultanwind road Shri Amritsar ਸ਼ਹਿਰ ਦੇ ਵਿੱਚ ਹੈ। ਸ਼੍ਰੀ ਗੁਰੂ ਅਰਜਨ ਦੇਵ public senior secondary school Kartarpur Jalandhar ਦੇ ਵਿੱਚ ਅਤੇ ਸ਼੍ਰੀ ਹਰਗੋਬਿੰਦ ਸਾਹਿਬ senior secondary public school Manji Sahib Kota Ludhiana ਦੇ ਵਿੱਚ ਹੈ। ਇਹਨਾਂ ਸਕੂਲਾਂ ਦੇ ਵਿੱਚ ਡਾਇਰੈਕਟ ਪ੍ਰਿੰਸੀਪਲ ਦੀਆਂ ਅਸਾਮੀਆਂ ਕੱਢੀਆਂ ਗਈਆਂ ਨੇ। ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਪ੍ਰਬੰਧ ਅਧੀਨ ਜਿਹੜੇ ਸਕੂਲ ਚੱਲ ਰਹੇ ਨੇ, ਉਹਨਾਂ ਦੇ ਵਿੱਚ ਪ੍ਰਬੰਧਕੀ ਕੁਸ਼ਲਤਾ ਰੱਖਣ ਵਾਲੇ ਪ੍ਰਿੰਸੀਪਲਾਂ ਦੀ ਅਸਾਮੀ ਲਈ ਯੋਗ ਉਮੀਦਵਾਰਾਂ ਪਾਸੋਂ ਅਰਜ਼ੀਆਂ ਦੀ ਮੰਗ ਜਿਹੜੀ ਕੀਤੀ ਜਾਂਦੀ ਹੈ। ਇਹਦੇ ਵਿੱਚ ਜਿਹੜੀ ਯੋਗਤਾ ਉਮੀਦਵਾਰ ਦੀ, ਉਹ ਯੂ ਜੀ ਸੀ ਦੀ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਅਤੇ ਪੋਸਟ ਗ੍ਰੈਜੂਏਸ਼ਨ ਅਤੇ ਇਹਨਾਂ ਡਿਗਰੀਆਂ ਦੇ ਵਿੱਚ ਘੱਟੋ ਘੱਟ ਪਚਵੰਜਾ ਪਰਸੈਂਟ ਪਚਵੰਜਾ ਪਰਸੈਂਟ ਨੰਬਰ ਹੋਣੇ ਚਾਹੀਦੇ ਨੇ। ਉਮੀਦਵਾਰ ਵੱਲੋਂ ਮਾਨਤਾ ਪ੍ਰਾਪਤ ਸੰਸਥਾ ਤੋਂ ਘੱਟ ਤੋਂ ਘੱਟ ਸੱਠ ਪਰਸੈਂਟ ਨੰਬਰਾਂ ਦੇ ਨਾਲ ਬੀਐਡ ਪਾਸ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਇਹਦੇ ਵਿੱਚ ਤਜਰਬੇ ਵਾਲੇ ਉਮੀਦਵਾਰਾਂ ਨੂੰ ਜਿਹੜੀ ਪਹਿਲ ਦਿੱਤੀ ਜਾਏਗੀ। ਸੀ ਬੀ ਐਸ ਈ ਜਾਂ ਆਈ ਸੀ ਐਸ ਈ ਮਾਨਤਾ ਪ੍ਰਾਪਤ ਸਕੂਲ ਦਾ ਘੱਟੋ ਘੱਟ ਦਸ ਸਾਲ ਦਾ ਬਤੌਰ ਅਧਿਆਪਕ, ਕਾਰਜਕਾਰੀ ਪ੍ਰਿੰਸੀਪਲ, ਵਾਈਸ ਪ੍ਰਿੰਸੀਪਲ ਜਾਂ ਪੀ ਜੀ ਟੀ ਦਾ ਤਜਰਬਾ ਹੋਵੇ ਜਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸੀਨੀਅਰ ਸੈਕੰਡਰੀ ਸਕੂਲ ਵਿੱਚ ਲੈਕਚਰਾਰ, ਪ੍ਰਿੰਸੀਪਲ ਦਾ ਦਸ ਸਾਲ ਦਾ ਜਿਹੜਾ ਤਜਰਬਾ ਹੋਣਾ ਚਾਹੀਦਾ। ਇਹ ਅਸਾਮੀਆਂ ਪਹਿਲਾਂ ਇੱਕ ਸਾਲ ਦੇ ਲਈ ਕੰਟਰੈਕਟ ਬੇਸ ਤੇ ਰੱਖੀਆਂ ਜਾਣਗੀਆਂ, ਪਰ ਕੰਮਕਾਜ ਤਸੱਲੀ ਬਖਸ਼ ਹੋਣ ਦੀ ਸੂਰਤ ਵਿੱਚ ਜਿਹੜਾ ਕੰਟਰੈਕਟ ਦੇ ਵਿੱਚ ਵਾਧਾ ਵੀ ਕੀਤਾ ਜਾ ਸਕਦਾ ਹੈ। ਇਹਦੇ ਵਿੱਚ ਜਿਹੜੀ ਤਨਖਾਹ ਹੈ, ਉਹ ਜਦੋਂ ਤੁਹਾਡੀ ਇੰਟਰਵਿਊ ਹੋਣੀ ਹੈ ਉਦੋਂ ਜਿਹੜੀ ਉਹ ਇੰਟਰਵਿਊ ਦੇ ਆਧਾਰ ਤੇ ਜਿਹੜੀ ਨਿਰਧਾਰਤ ਕੀਤੀ ਜਾਏਗੀ। ਜਿਹੜੇ ਉਮੀਦਵਾਰਾਂ ਨੇ ਅਪਲਾਈ ਕਰਨਾ, ਉਹਨਾਂ ਵਾਸਤੇ ਜ਼ਰੂਰੀ ਹੈ ਕਿ ਦਸਵੀਂ ਕਲਾਸ ਤੱਕ punjabi ਪਾਸ ਹੋਣੀ ਚਾਹੀਦੀ ਹੈ।
ਜਿਹੜੇ ਸਿੱਖ ਧਰਮ ਨਾਲ ਸੰਬੰਧਿਤ ਉਮੀਦਵਾਰ ਇਹਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਨੇ, ਉਹ ਪਤਿਤ ਨਹੀਂ ਹੋਣੇ ਚਾਹੀਦੇ। ਪੂਰਨ ਤੌਰ ਤੇ ਜਿਹੜਾ ਗੁਰਸਿੱਖੀ ਧਾਰਨ ਉਹਨਾਂ ਦੀ ਹੋਣੀ ਚਾਹੀਦੀ ਹੈ। ਔਰ ਯੋਗ ਉਮੀਦਵਾਰ ਜਿਹੜਾ ਅਰਜੀ ਫਾਰਮ ਹੈ, ਐਪਲੀਕੇਸ਼ਨ ਫਾਰਮ ਹੈ, ਉਹ ਤੁਹਾਨੂੰ ਆਪਣੇ YouTube channel ਜਾਂ ਜਿਹੜਾ WhatsApp channel ਹੈ PUNJAB GYAN DARPAN ਦਾ, ਆਹ ਉਹਦਾ ਕਿਊ ਆਰ ਕੋਡ ਤੁਸੀਂ ਦੇਖ ਰਹੇ ਹੋ, ਇਹਨੂੰ ਸਕੈਨ ਕਰਕੇ ਵੀ ਜੁਆਇਨ ਕਰ ਸਕਦੇ ਹੋ ਜਾਂ ਇਹਦਾ ਚੈਨਲ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ, ਉਸ ਚੈਨਲ ਨੂੰ ਜੁਆਇਨ ਕਰਕੇ WhatsApp channel ਨੂੰ, ਉੱਥੇ ਜਿਹੜਾ ਫਾਰਮ ਪਿਆ ਹੋਇਆ ਜਿਹੜਾ ਤੁਸੀਂ ਭਰ ਕੇ ਨਾਲ ਭੇਜਣਾ, ਔਰ ਉਹਦੇ ਵਿੱਚ ਪੂਰਾ ਐਪਲੀਕੇਸ਼ਨ ਵੀ, ਪੂਰਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਵੀ ਤੁਸੀਂ ਡਿਟੇਲ ਵਿੱਚ ਪੜ੍ਹ ਸਕਦੇ ਹੋ, ਪਿਆ ਹੋਇਆ। ਸੋ ਜਿਹੜਾ ਇਹ ਐਪਲੀਕੇਸ਼ਨ ਫਾਰਮ ਹੈ, ਇਹਨੂੰ ਭਰ ਕੇ ਹਜ਼ਾਰ ਰੁਪਏ ਦਾ ਨਾਲ ਤੁਸੀਂ ਡਿਮਾਂਡ ਡਰਾਫਟ ਲਾਉਣਾ। ਜਿਹੜਾ ਡਿਮਾਂਡ ਡਰਾਫਟ ਹੈ ਉਹ directorate of education S G P C Patiala ਦੇ ਨਾਂ ਤੇ ਹੋਣਾ ਚਾਹੀਦਾ ਹੈ। ਔਰ ਅਰਜੀ ਫਾਰਮ ਨਾਲ ਤੁਸੀਂ ਭਰ ਕੇ ਔਰ ਰਜਿਸਟਰਡ ਜਾਂ ਸਪੀਡ ਪੋਸਟ ਦੇ ਰਾਹੀਂ ਪੰਥ ਰਤਨ ਜਥੇਦਾਰ Gurcharan Singh Tohra, Institute of Advanced Studies in Sikhism, Bahadurgarh, Patiala, pin code ਚੌਦਾਂ ਸੱਤਰ ਇੱਕੀ ਦੇ ਐਡਰੈਸ ਦੇ ਉੱਪਰ ਚੌਦਾਂ ਮਈ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਭੇਜਣ ਦੀ ਖੇਚਲ ਕਰਨੀ ਹੈ। ਉਦੋਂ ਤੱਕ ਜਿਹੜਾ ਤੁਹਾਡਾ ਇੱਥੇ ਇਹ ਡਾਕੂਮੈਂਟ ਸਾਰੇ ਇਹ ਪਹੁੰਚ ਜਾਣੇ ਚਾਹੀਦੇ ਨੇ। ਇਹ ਜਿਹੜੀਆਂ ਅਸਾਮੀਆਂ ਇਹਨਾਂ ਵਿੱਚ ਜਿਹੜੀ ਅਪਲਾਈ ਕਰਨ ਦੀ ਆਖਰੀ ਤਰੀਕ ਆ ਉਹ ਚੌਦਾਂ ਮਈ ਦੋ ਹਜ਼ਾਰ ਪੱਚੀ ਹੈ। ਹਜ਼ਾਰ ਰੁਪਏ ਤੁਹਾਨੂੰ ਮੈਂ ਦੱਸ ਦਿੱਤਾ ਅਪਲਾਈ ਫੀਸ ਹੈ ਜਿਹੜਾ ਤੁਸੀਂ ਡਿਮਾਂਡ ਡਰਾਫਟ ਭੇਜਣਾ, ਇਹਦੇ ਵਾਸਤੇ ਤੁਸੀਂ ਆਨਲਾਈਨ ਅਪਲਾਈ ਨਹੀਂ ਕਰਨਾ। ਔਰ ਫਿਰ ਵੀ ਜੇਕਰ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਹੈ, ਕੋਈ ਤੁਸੀਂ ਜਾਣਕਾਰੀ ਡਿਟੇਲ ਦੇ ਵਿੱਚ ਲੈਣੀ ਆ, ਤਾਂ ਤੁਸੀਂ ਡਾਇਰੈਕਟੋਰੇਟ ਆਫ ਐਜੂਕੇਸ਼ਨ S G P C ਦਾ ਜਿਹੜਾ ਨੰਬਰ ਹੈ, ਮੋਬਾਈਲ ਨੰਬਰ ਪਝੱਤਰ ਦੋ ਸੌ ਸੱਤਰ ਜ਼ੀਰੋ ਤਿਹੱਤਰ ਸੌ ਤੇ ਸੰਪਰਕ ਕਰ ਸਕਦੇ ਹੋ ਜਾਂ ਪਝੱਤਰ ਦੋ ਸੌ ਸੱਤਰ ਜ਼ੀਰੋ ਚੁਹੱਤਰ ਸੌ। ਇਹਨਾਂ ਦੋਨਾਂ ਨੰਬਰਾਂ ਤੋਂ ਕਿਸੇ ਵੀ ਨੰਬਰ ਤੇ ਤੁਸੀਂ ਸਵੇਰੇ ਸਾਢੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਚਾਰ ਵਜੇ ਤੱਕ ਵਰਕਿੰਗ ਡੇ ਵਾਲੇ ਦਿਨ, ਸ਼ਨੀਵਾਰ, ਐਤਵਾਰ ਜਾਂ ਸਰਕਾਰੀ ਛੁੱਟੀ ਨੂੰ ਛੱਡ ਕੇ ਕਿਸੇ ਵੀ ਦਿਨ ਤੁਸੀਂ ਫੋਨ ਕਰਕੇ ਜਿਹੜੀ ਹੈ ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਜਿਹੜੇ ਯੋਗ ਉਮੀਦਵਾਰ ਨੇ, ਲੜਕੇ ਲੜਕੀਆਂ ਨੇ, ਜਿਹੜੇ ਕਿਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜੌਬ ਕਰ ਰਹੇ ਨੇ ਔਰ ਉਹ ਪ੍ਰਿੰਸੀਪਲ ਦੀ ਪੋਸਟ ਤੇ ਡਾਇਰੈਕਟ ਭਰਤੀ ਹੋਣਾ ਚਾਹੁੰਦੇ ਨੇ S G P C ਦੇ ਅਧੀਨ ਸਕੂਲਾਂ ਦੇ ਵਿੱਚ, ਉਹ ਇਹਦੇ ਵਿੱਚ ਜਿਹੜੇ ਅਪਲਾਈ ਕਰ ਸਕਦੇ ਨੇ। ਵੱਧ ਤੋਂ ਵੱਧ ਜਾਣਕਾਰੀ ਅੱਗੇ ਸ਼ੇਅਰ ਕਰਦੇ ਆ ਜੀ, ਕਿਸੇ ਜ਼ਰੂਰਤਮੰਦ ਤੱਕ ਜਾਣਕਾਰੀ ਪਹੁੰਚ ਜਾਵੇ। ਹਾਂਜੀ, ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।